ਮੈਂ ਤੁਹਾਡਾ ਆਪਣਾ Jodha Surkhpur, ਇੱਕ ਬੇਨਤੀ ਕਰਨੀ ਸੀ। 25 ਮਈ ਨੂੰ ਕਿੰਗ ਕਬੱਡੀ ਕਲੱਬ ਸੈਕਰਾਮੈਂਟੋ ਬਹੁਤ ਵੱਡਾ ਕਬੱਡੀ ਕੱਪ ਕਰਾ ਰਹੇ ਆ, ਤੇ ਮੇਰੇ ਵੀਰ ਪਹੁੰਚੋ ਉੱਥੇ ਤੇ ਮੇਲੇ ਦੀ ਰੌਣਕ ਨੂੰ ਵਧਾਓ। ਤੇ ਬਹੁਤ ਤਗੜੀਆਂ ਟੀਮਾਂ, 4 ਟੀਮਾਂ ਖੇਡ ਰਹੀਆਂ। ਬੇ ਏਰੀਆ ਕਬੱਡੀ ਕਲੱਬ ਆਪਣੀ ਪਹੁੰਚ ਰਹੀ ਹੈ ਉੱਥੇ, ਤਾਂ ਆਪਾਂ ਮਿਲਦੇ ਹਾਂ 25 ਮਈ ਨੂੰ। ਆ ਜਾਓ ਮੇਰੇ ਵੀਰ ਸਾਰੇ ਹੁੰਮ ਹੁਮਾ ਕੇ, ਜਿੱਦਾਂ ਪਹਿਲਾਂ ਪਹੁੰਚਦੇ ਆ ਪਹੁੰਚੋ, ਆ ਜਾਓ, ਮਿਲਦੇ ਆ ਉੱਥੇ 25 ਮਈ ਨੂੰ ਅਮਰੀਕਾ। ਆ ਜਾਓ ਮੇਰੇ ਵੀਰ ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲੇ, ਮਿਲਦੇ ਮੇਰਾ ਵੀਰ।
ਯਾਰ ਭਾਈ, ਕਿੱਦਾਂ ਲੱਗਾ ਵਰਕਆਊਟ ਅੱਜ?
ਪੂਰਾ ਭਾਈ ਨੇ ਅੱਤ ਕਰਾਈ ਆ, ਘੰਟਾ ਲਵਾਇਆ ਪਰ 2 ਘੰਟਿਆਂ ਵਰਗਾ ਬਸ।
ਤਸੱਲੀ ਹੋ ਗਈ ਭਾਈ।
ਹਾਂ।
ਬਸ ਹੋ ਗਈ।
ਨਜ਼ਾਰਾ ਆਇਆ ਭਾਜੀ?
ਆਂਦਰਾ ਖਿੱਚੇ ਗਏ ਸਾਡੇ, ਬਹੁਤ ਫਿੱਟ ਲਵਾਈ ਐਕਸਰਸਾਈਜ਼ ਭਾਈ।
ਠੀਕ ਆ
ਲਾਲੀ ਚ ਗਿਆ ਉਹਦਾ ਮਹੀਨੇ ਡੇਢ ਹੋ ਗਿਆ ਨਾ ਮਿਹਨਤ ਲਾਉਂਦੇ ਨੂੰ, ਅੱਜ ਘੰਟੇ 'ਚ ਹੀ ਹੋ ਗਿਆ।
ਤਾਂ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਕਿ ਕਿਵੇਂ ਹੁਣੇ-ਹੁਣੇ ਜੋਧੇ ਸੁਰਖਪੁਰ ਨੇ ਲਾਈਵ ਹੋ ਕੇ ਅਮਰੀਕਾ ਦੀ ਧਰਤੀ ਉੱਤੇ ਹੋਣ ਜਾ ਰਹੇ 25 ਮਈ ਨੂੰ ਇੱਕ ਵੱਡੇ ਕਬੱਡੀ ਕੱਪ ਦੇ ਖੁੱਲ੍ਹੇ ਸੱਦੇ ਦਿੱਤੇ ਹਨ ਤੇ ਦੱਸਿਆ ਕਿ ਇਸ ਕਬੱਡੀ ਕੱਪ ਉੱਤੇ ਜਿੱਥੇ ਚੋਟੀ ਦੀਆਂ ਟੀਮਾਂ ਬਣੀਆਂ ਹਨ, ਉੱਥੇ ਹੀ ਚੋਟੀ ਦੇ ਪਲੇਅਰ ਵੀ ਇਸ ਕਬੱਡੀ ਕੱਪ ਉੱਤੇ ਪਹੁੰਚ ਰਹੇ ਹਨ। ਤੇ ਨਾਲ ਦੀ ਨਾਲ ਜੋਧੇ ਸੁਰਖਪੁਰ ਨੇ ਕੈਨੇਡਾ ਦੀ ਧਰਤੀ ਉੱਤੇ ਪਹੁੰਚ ਕੇ ਆਪਣੀ ਮਿਹਨਤ ਵੀ ਸਟਾਰਟ ਕਰ ਦਿੱਤੀ ਹੈ। ਤੇ ਦੇਖੋ ਕਿਵੇਂ Jodha ਸੁਰਖਪੁਰੀਆ ਮਿਹਨਤ ਕਰ ਰਿਹਾ ਤੇ ਕਹਿ ਰਿਹਾ ਕਿ ਕਿਵੇਂ 2 ਘੰਟਿਆਂ ਦੀ ਮਿਹਨਤ ਵੀਰੇ ਨੇ 1 ਘੰਟੇ ਵਿੱਚ ਹੀ ਪੂਰੀ ਕਰਾ ਕੇ ਜ਼ੋਰ ਲਵਾ ਦਿੱਤਾ। ਤੇ ਦੋਸਤੋ, ਤੁਹਾਡੇ ਕੀ ਕਹਿਣਾ ਹੈ ਅਜਿਹੇ ਪਲੇਅਰਾਂ ਬਾਰੇ ਤੇ ਜੋ ਮਿਹਨਤ ਦੇ ਸਿਰ 'ਤੇ ਇੱਥੋਂ ਤੱਕ ਪਹੁੰਚਣ? ਤੇ ਜੋਧਾ ਵੀ ਸੁਰਖਪੁਰੀਆ ਇੱਕ ਵਧੀਆ ਪਲੇਅਰ ਆ। ਤੇ ਇਹ ਸੀ ਅੱਜ ਦੀ ਵੱਡੀ ਅਪਡੇਟ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਕਬੱਡੀ ਦੇ ਸੂਰਮੇ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।